ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਔਰ ਯੁਥ ਨਸ਼ਾ ਵਿਰੁੱਧ ਮੁਹਿੰਮ ਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰੱਗ ਫਰੰਟ ਦੇ ਉੱਤੇ ਇਨਫੋਰਸਮੈਂਟ ਚ ਕੰਮ ਕੀਤਾ ਜੇ ਆਪਾਂ ਫਿਗਰਸ ਦੇਖੀਏ 1138 ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ 2133 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 250 ਕਿਲੋ 521 ਗ੍ਰਾਮ ਹਿਰੋਇਨ 29 ਕਿਲੋ OPM 325 25 ਕਿਲੋ ਨਾਰਕੋਟਿਕ ਪਾਊਡਰ ਤੇ ਡਰਗਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ ਔਰ ਅੱਜ ਇੱਥੇ ਮੋਕੰਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵਜਦੀ ਹੈ ਉੱਥੇ ਰੋਹਿਤ ਸਿੰਘ 엘ੀਸ ਕਾਲੂ ਹੈਗਾ ਸਨੋਵ ਜਸਪਾਲ ਸਿੰਘ ਜਿਹਦੇ ਕੇ ਖلاف 4 ਮੁਕਦਮੇ ਐਨਡੀਪੀਐਸ ਦੇ ਦਰਜ ਨੇ 2022 ਤੋਂ ਲਗਾਤਾਰ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਔਰ ਹੈਬਚੁਅਲ ਡਰਗ ਸਪੈਡਲਰ ਰਿਪਲਿਕ ਸਪਲਾਈਅਰ ਕਹਿ ਸਕਦੇ ਆ ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ ਉਹਨੂੰ ਇਲੀਗਲ ਕਰਾ ਦਿੱਤਾ ਗਿਆ ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਆਫਿਸਰ ਜਿਸ ਡੀਸੀਪੀ ਆ ਅਲਮ ਜੀ ਵਿਜੇ ਜੀ ਮੈਡਮ ਜਸਰੂਪ ਗਗਨਦੀਪ ਸਾਡੇ ਔਰ ਐਸ ਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਆ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ ਚ ਹੁੰਨੇ ਆ ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ ਚ ਹੈ ਜਿਹਦੀਆਂ ਰਿਕਵਰੀਆਂ ਦੇਖੀਏ ਮਤਲਬ ਹਿਰੋਇਨ ਦੀਆਂ ਸਾਰੀਆਂ ਰਿਕਵਰੀਆਂ ਚਾਰੋਂ ਕੇਸਸ ਦੇ ਵਿੱਚ ਪਹਿਲਾ ਮੁਕੱਦਮਾ ਇਹਦੇ ਖਿਲਾਫ 27 2022 ਦੇ ਵਿੱਚ ਦਰਜ ਹੋਇਆ ਉਸ ਤੋਂ ਬਾਅਦ ਜਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕੱਦਮੇ ਦਰਜ ਹੋਏ 25 ਚ ਹੁਣ ਲੇਟੈਸਟ 12 3 ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ ਚ ਹੈ ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲੇਸ਼ਨ ਹੈ ਕਮਿਸ਼ਨਰਡ ਪੁਲਿਸ ਅਮਰ ਸਰਦੀ ਜੂਰਿਸਡਿਕਸ਼ਨ